ਮਾਸੂਮ ਪੁੱਤ ਜਦੋਂ ਮੁੱਕਿਆ ਤਾਂ ਉਸ ਮੌਕੇ ਤੇ ਮਾਪਿਓ ਨੇ ਉਸ ਦੀ ਅਰਥੀ ਦੇ ਕੋਲ ਕੇਕ ਰੱਖਿਆ ਤੇ ਭੈਣਾਂ ਨੇ ਸੀਵੇ ਕੋਲ ਰੱਖੜੀ ਰੱਖੀ ਹੋਣੀ ਹੈ। ਇੱਕ ਮਾਸੂਮ ਬੱਚਾ ਜਿਸ ਦੀ ਉਮਰ ਪੰਜ ਸਾਲ ਦੀ ਸੀ ਅਤੇ ਨਾਮ ਮਾਪਿਆਂ ਨੇ ਬੜੇ ਹੀ ਪਿਆਰ ਦੇ ਨਾਲ ਗੁਰਫਤਿਹ ਸਿੰਘ ਰੱਖਿਆ ਸੀ। ਸਵੇਰ ਦਾ ਸਮਾਂ ਜਦੋਂ ਘਰ ਦੇ ਵਿੱਚ ਇਹ ਬੱਚਾ ਸੌਂ ਰਿਹਾ ਸੀ, ਉਸ ਦੀ ਮਾਂ ਨੀਲਮ, ਜੋ ਕਿ ਸਕੂਲ ਦੇ ਵਿੱਚ ਅਧਿਆਪਿਕਾ ਹੈ, ਘਰ ਤੋਂ ਬਾਹਰ ਗਈ ਹੋਈ ਸੀ। ਪਿਤਾ ਵੀ ਕੰਮ ਤੇ ਨਿਕਲ ਚੁੱਕੇ ਸੀ ਕਿ ਪਿੱਛੋਂ ਹੀ ਗੁਆਂਢੀਆਂ ਦਾ ਫੋਨ ਆ ਗਿਆ ਕਿ ਤੁਹਾਡੇ ਘਰ ਇੱਕ ਹਾਦਸਾ ਹੋਇਆ ਹੈ। ਇਸ ਬਾਰੇ ਤਾਂ ਨਹੀਂ ਦੱਸਿਆ ਗਿਆ ਸੀ ਕਿ ਕੀ ਕੁਝ ਉਜੜ ਚੁੱਕਿਆ ਹੈ, ਪਰ ਮਾਪਿਆਂ ਨੂੰ ਇਹ ਸੁਣਦੇ ਹੀ ਚਿੰਤਾ ਪੈ ਗਈ ਕਿ ਘਰ ਦੇ ਵਿੱਚ ਆਖਿਰਕਾਰ ਬੱਚੇ ਹੀ ਮੌਜੂਦ ਨੇ ਤੇ ਬੱਚਿਆਂ ਦੇ ਨਾਲ ਕੀ ਵਾਪਰ ਗਿਆ ਹੋਣਾ। ਇੱਕ ਮਾੜੀ ਘਟਨਾ ਦੇ ਵਿੱਚ ਜਿੱਥੇ ਪੰਜ ਸਾਲਾ ਬੱਚੇ ਦੀ ਜਾਨ ਗਈ, ਉੱਥੇ ਹੀ ਦਸ ਸਾਲਾ ਭੈਣ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ। ਉਹਨਾਂ ਦੇ ਘਰ ਦੇ ਵਿੱਚ ਮੌਜੂਦ ਚਾਚਾ ਜੀ, ਜਿਸ ਦਾ ਨਾਮ ਵਿਸ਼ਾਲਦੀਪ ਸਿੰਘ ਸੀ, ਉਹ ਵੀ ਬੁਰੀ ਤਰ੍ਹਾਂ ਦੇ ਨਾਲ ਫੱਟੜ ਹੋ ਗਿਆ। ਖੈਰਾਬਾਦ ਦਾ ਇਹ ਮਾਮਲਾ, ਜਿੱਥੇ ਮੀਂਹ ਤੋਂ ਬਾਅਦ ਘਰ ਦੀ ਛੱਤ ਡਿੱਗੀ ਹੈ ਅਤੇ ਪੰਜ ਸਾਲ ਦੇ ਬੱਚੇ ਦੀ ਜਾਨ ਚਲੀ ਗਈ। ਛੱਤ ਡਿੱਗਣ ਤੋਂ ਬਾਅਦ ਇਹ ਬੱਚੇ ਮਲਬੇ ਹੇਠਾਂ ਆ ਗਏ ਅਤੇ ਇਸ ਦੇ ਵਿੱਚ ਪੰਜ ਸਾਲਾ ਗੁਰਫਤਿਹ ਨੇ ਆਪਣੀ ਜਾਨ ਗਵਾ ਦਿੱਤੀ। ਘਟਨਾ ਸਮੇਂ ਬੱਚਿਆਂ ਦੇ ਮਾਤਾ-ਪਿਤਾ ਘਰ ਦੇ ਵਿੱਚ ਨਹੀਂ ਸੀ। ਜਿਵੇਂ ਕਿ ਤੁਹਾਨੂੰ ਦੱਸ ਚੁੱਕੇ ਹਾਂ, ਮਾਂ ਨੀਲਮ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਿਕਾ ਹੈ। ਆਪਣੇ ਪਤੀ ਦੇ ਨਾਲ ਉਹ ਕਿਸੇ ਕੰਮ ਕਰਕੇ ਬਾਹਰ ਗਈ ਪਹਿਲਾਂ ਅਤੇ ਬਾਅਦ ਦੇ ਵਿੱਚ ਉਸ ਨੂੰ ਸਕੂਲ ਵੀ ਜਾਣਾ ਪਿਆ। ਮ੍ਰਿਤਕ ਬੱਚੇ ਦੇ ਪਿਤਾ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਉਹ ਕੰਮ ਤੇ ਜਾ ਰਹੇ ਸਨ ਤਾਂ ਗੁਆਂਢੀਆਂ ਨੇ ਹੀ ਇਸ ਮਾੜੀ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਆ ਕੇ ਦੇਖਿਆ ਮਲਬੇ ਹੇਠਾਂ ਬੱਚੇ ਦੱਬੇ ਹੋਏ ਸਨ। ਉਹਨਾਂ ਨੂੰ ਬਾਹਰ ਕੱਢਿਆ ਗਿਆ। ਮੁਸ਼ਕਿਲ ਦੇ ਨਾਲ ਹੀ ਇਸ ਪਰਿਵਾਰ ਨੂੰ ਉਸ ਦੇ ਹੇਠੋਂ ਬਾਹਰ ਕੱਢਿਆ ਗਿਆ, ਪਰ ਜਿਵੇਂ ਹੀ ਉਹ ਹਸਪਤਾਲ ਲਿਜਾਣ ਲੱਗੇ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਗੁਰਫਤਿਹ ਇਸ ਦੁਨੀਆ ਦੇ ਵਿੱਚ ਨਹੀਂ। ਮੁੱਢਲੀ ਜਾਂਚ ਕੀਤੀ ਗਈ ਅਤੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਪਹਿਲੀ ਜਮਾਤ ਦਾ ਇਹ ਵਿਦਿਆਰਥੀ ਪੰਜ ਸਾਲ ਦਾ ਗੁਰਫਤਿਹ ਸਿੰਘ ਮਲਬੇ ਹੇਠਾਂ ਆਉਣ ਦੇ ਕਾਰਨ ਆਪਣੀ ਜਾਨ ਗਵਾ ਗਿਆ। ਇਸ ਘਟਨਾ ਦੇ ਕਾਰਨ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਕੋਈ ਵੀ ਘਰ ਕੱਚਾ ਨਹੀਂ ਰਹਿਣ ਦਿੱਤਾ ਜਾਵੇਗਾ, ਪਰ ਇਸ ਘਰ ਦੇ ਹਾਲਾਤ ਤਰਸਯੋਗ ਸੀ ਤੇ ਕਿਸੇ ਨੇ ਸਾਰ ਤੱਕ ਨਹੀਂ ਲਈ। ਪੀੜਤ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਕਿਹਾ ਗਿਆ ਕਿ ਇਸ ਮੀਂਹ ਦੇ ਮੌਸਮ ਦੇ ਵਿੱਚ ਉਹਨਾਂ ਦੇ ਕੋਲ ਰਹਿਣ ਤੱਕ ਦੀ ਜਗ੍ਹਾ ਤੱਕ ਨਹੀਂ ਹੈ ਅਤੇ ਹੁਣ ਮਕਾਨ ਬਣਾਉਣ ਦੇ ਵਿੱਚ ਸਹਾਇਤਾ ਵੀ ਸਰਕਾਰ ਨੂੰ ਹੀ ਕਰਨੀ ਚਾਹੀਦੀ ਹੈ। ਦੁਖਦ ਖਬਰ ਅੰਮ੍ਰਿਤਸਰ ਦੇ ਪਿੰਡ ਖੈਰਾਬਾਦ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਕਿ ਇੱਕ ਮਾਸੂਮ ਬੱਚਾ ਮੀਂਹ ਤੋਂ ਬਾਅਦ ਮਲਬਾ ਡਿੱਗਣ ਕਾਰਨ ਆਪਣੇ ਘਰ ਦੇ ਵਿੱਚ ਹੀ ਖਤਮ ਹੋ ਗਿਆ।
ਮਾਸੂਮ ਪੁੱਤ ਜਦੋਂ ਮੁੱਕਿਆ ਤਾਂ ਉਸ ਮੌਕੇ ਤੇ ਮਾਪਿਓ ਨੇ ਉਸ ਦੀ ਅਰਥੀ ਦੇ ਕੋਲ ਕੇਕ ਰੱਖਿਆ ਤੇ ਭੈਣਾਂ ਨੇ ਸੀਵੇ ਕੋਲ ਰੱਖੜੀ ਰੱਖੀ ਹੋਣੀ ਹੈ। ਇੱਕ ਮਾਸੂਮ ਬੱਚਾ ਜਿਸ ਦੀ ਉਮਰ ਪੰਜ ਸਾਲ ਦੀ ਸੀ ਅਤੇ ਨਾਮ ਮਾਪਿਆਂ ਨੇ ਬੜੇ ਹੀ ਪਿਆਰ ਦੇ ਨਾਲ ਗੁਰਫਤਿਹ ਸਿੰਘ ਰੱਖਿਆ ਸੀ। ਸਵੇਰ ਦਾ ਸਮਾਂ ਜਦੋਂ ਘਰ ਦੇ ਵਿੱਚ ਇਹ ਬੱਚਾ ਸੌਂ ਰਿਹਾ ਸੀ, ਉਸ ਦੀ ਮਾਂ ਨੀਲਮ, ਜੋ ਕਿ ਸਕੂਲ ਦੇ ਵਿੱਚ ਅਧਿਆਪਿਕਾ ਹੈ, ਘਰ ਤੋਂ ਬਾਹਰ ਗਈ ਹੋਈ ਸੀ। ਪਿਤਾ ਵੀ ਕੰਮ ਤੇ ਨਿਕਲ ਚੁੱਕੇ ਸੀ ਕਿ ਪਿੱਛੋਂ ਹੀ ਗੁਆਂਢੀਆਂ ਦਾ ਫੋਨ ਆ ਗਿਆ ਕਿ ਤੁਹਾਡੇ ਘਰ ਇੱਕ ਹਾਦਸਾ ਹੋਇਆ ਹੈ। ਇਸ ਬਾਰੇ ਤਾਂ ਨਹੀਂ ਦੱਸਿਆ ਗਿਆ ਸੀ ਕਿ ਕੀ ਕੁਝ ਉਜੜ ਚੁੱਕਿਆ ਹੈ, ਪਰ ਮਾਪਿਆਂ ਨੂੰ ਇਹ ਸੁਣਦੇ ਹੀ ਚਿੰਤਾ ਪੈ ਗਈ ਕਿ ਘਰ ਦੇ ਵਿੱਚ ਆਖਿਰਕਾਰ ਬੱਚੇ ਹੀ ਮੌਜੂਦ ਨੇ ਤੇ ਬੱਚਿਆਂ ਦੇ ਨਾਲ ਕੀ ਵਾਪਰ ਗਿਆ ਹੋਣਾ। ਇੱਕ ਮਾੜੀ ਘਟਨਾ ਦੇ ਵਿੱਚ ਜਿੱਥੇ ਪੰਜ ਸਾਲਾ ਬੱਚੇ ਦੀ ਜਾਨ ਗਈ, ਉੱਥੇ ਹੀ ਦਸ ਸਾਲਾ ਭੈਣ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ। ਉਹਨਾਂ ਦੇ ਘਰ ਦੇ ਵਿੱਚ ਮੌਜੂਦ ਚਾਚਾ ਜੀ, ਜਿਸ ਦਾ ਨਾਮ ਵਿਸ਼ਾਲਦੀਪ ਸਿੰਘ ਸੀ, ਉਹ ਵੀ ਬੁਰੀ ਤਰ੍ਹਾਂ ਦੇ ਨਾਲ ਫੱਟੜ ਹੋ ਗਿਆ। ਖੈਰਾਬਾਦ ਦਾ ਇਹ ਮਾਮਲਾ, ਜਿੱਥੇ ਮੀਂਹ ਤੋਂ ਬਾਅਦ ਘਰ ਦੀ ਛੱਤ ਡਿੱਗੀ ਹੈ ਅਤੇ ਪੰਜ ਸਾਲ ਦੇ ਬੱਚੇ ਦੀ ਜਾਨ ਚਲੀ ਗਈ। ਛੱਤ ਡਿੱਗਣ ਤੋਂ ਬਾਅਦ ਇਹ ਬੱਚੇ ਮਲਬੇ ਹੇਠਾਂ ਆ ਗਏ ਅਤੇ ਇਸ ਦੇ ਵਿੱਚ ਪੰਜ ਸਾਲਾ ਗੁਰਫਤਿਹ ਨੇ ਆਪਣੀ ਜਾਨ ਗਵਾ ਦਿੱਤੀ। ਘਟਨਾ ਸਮੇਂ ਬੱਚਿਆਂ ਦੇ ਮਾਤਾ-ਪਿਤਾ ਘਰ ਦੇ ਵਿੱਚ ਨਹੀਂ ਸੀ, ਜਿਵੇਂ ਕਿ ਤੁਹਾਨੂੰ ਦੱਸ ਚੁੱਕੇ ਹਾਂ। ਮਾਂ ਨੀਲਮ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਿਕਾ ਹੈ। ਆਪਣੇ ਪਤੀ ਦੇ ਨਾਲ ਉਹ ਕਿਸੇ ਕੰਮ ਕਰਕੇ ਬਾਹਰ ਗਈ ਪਹਿਲਾਂ ਅਤੇ ਬਾਅਦ ਦੇ ਵਿੱਚ ਉਸ ਨੂੰ ਸਕੂਲ ਵੀ ਜਾਣਾ ਪਿਆ। ਮ੍ਰਿਤਕ ਬੱਚੇ ਦੇ ਪਿਤਾ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਉਹ ਕੰਮ ਤੇ ਜਾ ਰਹੇ ਸਨ ਤਾਂ ਗੁਆਂਢੀਆਂ ਨੇ ਹੀ ਇਸ ਮਾੜੀ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਆ ਕੇ ਦੇਖਿਆ ਮਲਬੇ ਹੇਠਾਂ ਬੱਚੇ ਦੱਬੇ ਹੋਏ ਸਨ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਮੁਸ਼ਕਿਲ ਦੇ ਨਾਲ ਹੀ ਇਸ ਪਰਿਵਾਰ ਨੂੰ ਉਸ ਦੇ ਹੇਠੋਂ ਬਾਹਰ ਕੱਢਿਆ ਗਿਆ, ਪਰ ਜਿਵੇਂ ਹੀ ਉਹ ਹਸਪਤਾਲ ਲਿਜਾਣ ਲੱਗੇ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਗੁਰਫਤਿਹ ਇਸ ਦੁਨੀਆ ਦੇ ਵਿੱਚ ਨਹੀਂ। ਮੁੱਢਲੀ ਜਾਂਚ ਕੀਤੀ ਗਈ ਅਤੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਪਹਿਲੀ ਜਮਾਤ ਦਾ ਇਹ ਵਿਦਿਆਰਥੀ ਪੰਜ ਸਾਲ ਦਾ ਗੁਰਫਤਿਹ ਸਿੰਘ ਮਲਬੇ ਹੇਠਾਂ ਆਉਣ ਦੇ ਕਾਰਨ ਆਪਣੀ ਜਾਨ ਗਵਾ ਗਿਆ। ਇਸ ਘਟਨਾ ਦੇ ਕਾਰਨ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਕੋਈ ਵੀ ਘਰ ਕੱਚਾ ਨਹੀਂ ਰਹਿਣ ਦਿੱਤਾ ਜਾਵੇਗਾ, ਪਰ ਇਸ ਘਰ ਦੇ ਹਾਲਾਤ ਤਰਸਯੋਗ ਸੀ ਤੇ ਕਿਸੇ ਨੇ ਸਾਰ ਤੱਕ ਨਹੀਂ ਲਈ। ਪੀੜਤ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਕਿਹਾ ਗਿਆ ਕਿ ਇਸ ਮੀਂਹ ਦੇ ਮੌਸਮ ਦੇ ਵਿੱਚ ਉਹਨਾਂ ਦੇ ਕੋਲ ਰਹਿਣ ਤੱਕ ਦੀ ਜਗ੍ਹਾ ਤੱਕ ਨਹੀਂ ਹੈ ਅਤੇ ਹੁਣ ਮਕਾਨ ਬਣਾਉਣ ਦੇ ਵਿੱਚ ਸਹਾਇਤਾ ਵੀ ਸਰਕਾਰ ਨੂੰ ਹੀ ਕਰਨੀ ਚਾਹੀਦੀ ਹੈ। ਦੁਖਦ ਖਬਰ ਅੰਮ੍ਰਿਤਸਰ ਦੇ ਪਿੰਡ ਖੈਰਾਬਾਦ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਕਿ ਇੱਕ ਮਾਸੂਮ ਬੱਚਾ ਮੀਂਹ ਤੋਂ ਬਾਅਦ ਮਲਬਾ ਡਿੱਗਣ ਕਾਰਨ ਆਪਣੇ ਘਰ ਦੇ ਵਿੱਚ ਹੀ ਖਤਮ ਹੋ ਗਿਆ।
ਨੇ ਮੈਂ ਤੇ ਸੁੱਖ ਸੁਖਾਣਾ ਜੇ।
ਮੈਂ ਛ- ਛੱਤ ਛੱਤ ਉਲਟ ਗਈ, ਛੱਤ ਤੋਂ ਥੱਲੇ ਡਿੱਗ ਗਿਆ, ਛੱਤ ਦੇ ਥੱਲੇ ਆ ਗਿਆ ਵੀਰ। ਤੇ ਮੈਂ ਸਕੂਲ ਗਈ ਹੋਈ ਸੀ, ਮਗਰੋਂ ਕਿਤੇ ਉਹ ਡਿੱਗ ਗਿਆ, ਥੱਲੇ ਆ ਗਿਆ ਤੇ ਚੁੱਕਿਆ ਨਹੀਂ ਗਿਆ ਵੀ ਥੱਲਿਓਂ ਥੱਲਿਓਂ ਚੁੱਕਿਆ ਨਹੀਂ ਗਿਆ। ਬੜੀ ਮੁਸ਼ਕਲ ਉਹਨੂੰ ਕੱਢਿਆ ਵਾ। ਤੇ ਬ- ਜਦੋਂ ਉਦੋਂ ਹੀ ਪਤਾ ਲੱਗਾ ਜਦੋਂ ਖਤਮ ਹੀ ਹੋ ਗਿਆ ਮੇਰਾ ਵੀਰ। ਉਦੋਂ ਹੀ ਪਤਾ ਲੱਗਾ ਮੇਰੇ ਦੋ ਕੁ ਵੀ ਭੈਣਾਂ ਦਾ ਵੀਰ ਸੀ, ਦੋ ਭੈਣਾਂ ਦਾ ਵੀਰ ਸੀ। ਹੁਣ ਮੈਂ ਕੀ ਕਰੂੰਗੀ? ਕਿੱਥੋਂ ਮੈਂ ਵੀਰ ਆਪਣਾ ਲੱਭੂੰਗੀ? ਪੰਜ ਸਾਲ ਦਾ ਸੀ, ਪੰਜ ਸਾਲ ਦਾ ਹੀ। ਹੁਣ ਮੈਂ ਕਿੱਥੋਂ ਵੀਰ ਲਿਆਵਾਂ ਮੈਂ ਆਪਣਾ? ਹਾਏ, ਮੈਂ ਕੀ ਕਰੂੰਗੀ? ਮੇਰਾ ਉਹਦੇ ਨਾਲ ਹੀ ਜੱਗ ਵਸਦਾ ਈ। ਹਾਏ, ਮੇਰੀ ਬਾਲਿਆਂ ਵਾਲੀ ਛੱਤ ਸੀ, ਕਾਨਿਆਂ ਵਾਲੀ, ਉਹ ਪਹਿਲਾਂ ਹੀ ਵੀ ਇੱਲਰੀ ਪਈ ਹੋਈ ਸੀ। ਹਾਏ, ਦੋ ਮੀਂਹ ਰਾਤ ਪੈਣ ਦੇ ਨਾਲ ਡਿੱਗ ਗਈ ਛੱਤ ਮੀਂਹ ਦੇ ਨਾਲ।
ਦੇਵ ਸਿੰਘ, ਪਿੰਡ ਖੈਰਾਬਾਦ, ਸਾਬਕਾ ਮੈਂਬਰ ਪੰਚਾਇਤ ਖੈਰਾਬਾਦ ਵਿੱਚ ਅੱਜ ਇੱਕ ਐਸੀ ਦੁਖਦਾਈ ਘਟਨਾ ਵਾਪਰੀ ਆ ਜਿਹੜੀ ਕਿ ਨਾ ਸਹਿਣਯੋਗ ਆ। ਪੂਰਾ ਪਰਿਵਾਰ ਸੁੱਤਾ ਸੀ, ਰਾਤ ਮੀਂਹ ਪਿਆ, ਪੂਰੀ ਦੀ ਪੂਰੀ ਛੱਤ ਥੱਲੇ ਡਿੱਗ ਪਈ, ਜਿਹਦੇ ਵਿੱਚ ਇੱਕ ਪੰਜ ਸਾਲ ਦਾ ਬੱਚਾ ਜਾਨ ਤੋਂ ਹੱਥ ਗਵਾ ਬੈਠਾ ਤੇ ਬਾਕੀ ਪਰਿਵਾਰ ਨੂੰ ਕਾਫੀ ਸੱਟਾਂ ਲੱਗੀਆਂ। ਅਸੀਂ ਸਮੂਹ ਪਿੰਡ ਵਾਲਿਆਂ ਨੇ ਰਲ ਮਿਲ ਕੇ ਇਹਨਾਂ ਨੂੰ ਛੱਤ ਦੇ ਥੱਲਿਓਂ ਕੱਢਿਆ। ਇਹਨਾਂ ਦਾ ਘਰ ਸਾਰਾ ਖਰਾਬ ਹੋ ਗਿਆ, ਜਿੰਨਾ ਸੌਦਾ ਸੀ ਜਾਂ ਸਮਾਨ ਸੀ ਉਹ ਸਾਰਾ ਖਰਾਬ ਹੋ ਚੁੱਕਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਪ੍ਰਸ਼ਾਸਨ ਡਿੰਗਾ ਮਾਰਦਾ ਕਿ ਅਸੀਂ ਕੱਚੇ ਕੋਠੇ ਪੱਕੇ ਕਰਕੇ ਦਿਆਂਗੇ, ਪਰ ਅੱਜ ਤੱਕ ਆਹ ਵੇਖ ਲਓ ਕਿ ਇੱਕ ਛੋਟਾ ਜੀਵ, ਛੋਟਾ ਜਿਹਾ ਬੱਚਾ ਜਾਨ ਤੋਂ ਹੱਥ ਗਵਾ ਬੈਠਾ। ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ। ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆਇਆ। ਅਸੀਂ ਪੂਰੇ ਪਿੰਡ ਵੱਲੋਂ ਬੇਨਤੀ ਕਰਦੇ ਹਾਂ ਸੰਸਥਾਵਾਂ ਨੂੰ ਕਿ ਇਹ ਗਰੀਬ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਜਾਂ ਸਰਕਾਰ ਕੋਈ ਮਾਲੀ ਸਹਾਇਤਾ ਦੇਵੇ ਤਾਂ ਕਿ ਇਹ ਆਪਣਾ ਘਰ ਬਣਾ ਕੇ।
ਘਰ ਮੈਂ ਹੀ, ਗੁੜੀਆ ਸੀ, ਸਾਰੇ ਹੀ ਤੇ ਵਾਈਫ ਨਹੀਂ ਘਰੇ ਸੀ, ਇਹ ਹਲੇ ਨਿਕਲ ਕੇ ਗਈ ਤੇ ਛੱਤ ਡਿੱਗ ਗਈ। ਹਾਂਜੀ, ਮੇਰਾ ਬੇਟਾ ਆਇਆ ਜੀ, ਪੰਜ ਸਾਲ ਦਾ ਜੀ, ਗੁਰਫਤਿਹ ਦਾ ਨਾਂ ਜੀ। ਮੀਂਹ ਭਾਜੀ ਰਾਤ ਦਾ ਹੀ ਪੈਣ ਦਿਆ ਸੀ ਤੇ ਹੁਣ ਦਿਨੇ ਉੱਠੇ, ਦਿਨੇ ਉੱਠ ਕੇ ਵੇਖਿਆ ਤੇ ਇੱਕਦਮ ਹੀ ਛੱਤ ਡਿੱਗ ਗਈ ਜਦੋਂ ਉੱਠਦਿਆਂ ਸਾਰ ਹੀ।
ਨਹੀਂ।
ਪਤਾ ਨਹੀਂ ਭਾਜੀ, ਇੰਨਾ ਸਮਝ ਨਹੀਂ, ਉਦੋਂ ਮਿੰਟੋ ਮਿੰਟ ਕੱਢੇ ਥੱਲਿਓਂ ਤੇ ਲੈ ਕੇ ਗਏ, ਉਸੇ ਵੇਲੇ ਹੀ ਕੱਢ ਕੇ ਲੈ ਗਏ।
ਖਤਮ ਹੋਇਆ ਮੇਰੇ ਵੀ।